ਮੁਰਗਾ ਮੁਰਗਾ ਮੁਰਗਾ, ਪੁਲਿਸ ਨੇ ਚੱਕ ਲਿਆ ਮੁਰਗਾ। ਪੁਲਿਸ ਨੇ ਪਾਤੀ ਰੇਡ, ਮੁੱਕ ਗਈ ਮੁਰਗਿਆਂ ਦੀ ਖੇਡ। ਕਈ ਮੁਰਗੇ ਫਰਾਰ ਹੋ ਗਏ, ਪਰ ਇੱਕ ਆ ਗਿਆ ਅੜਿੱਕੇ ਅੜਿੱਕੇ ਅੜਿੱਕੇ।
ਹੋ ਖਾੜੇ ਵਿੱਚ ਡਾਂਗ ਖੜ ਕੇ ਚੱਕੋ।
ਚੱਕ ਲਿਆ, ਚੱਕ ਲਿਆ, ਪੰਜਾਬ ਪੁਲਿਸ ਨੇ ਮੁਰਗਾ ਚੱਕ ਲਿਆ। ਇਹ ਤਸਵੀਰਾਂ ਨੇ ਬਠਿੰਡਾ ਦੀਆਂ, ਜਿੱਥੇ ਕੁੱਕੜਾਂ ਦੇ ਮੁਕਾਬਲੇ ਹੁੰਦੇ ਸੀ। ਪੁਲਿਸ ਨੂੰ ਲੱਗ ਗਈ ਭਣਕ, ਪੈ ਗਈ ਰੇਡ। ਪੁਲਿਸ ਨੇ ਮੌਕੇ ਤੇ ਜਾ ਕੇ ਛਾਪਾ ਮਾਰਤਾ। ਬਾਕੀ ਕੁੱਕੜ ਤਾਂ ਹੋ ਗਏ ਤਿੱਤਰ, ਪਰ ਇੱਕ ਆ ਗਿਆ ਪੁਲਿਸ ਅੜਿੱਕੇ। ਹੁਣ ਪੁਲਿਸ ਨੂੰ ਇਸ ਦੀ ਸੇਵਾ ਕਰਨੀ ਪੈ ਰਹੀ ਹੈ, ਖਿਲਾਣਾ ਪੈ ਰਿਹਾ ਹੈ। ਇਸ ਦੀ ਸੇਵਾ ਕਰ ਰਹੀ ਹੈ ਪੰਜਾਬ ਪੁਲਿਸ। ਆਓ ਤੁਹਾਨੂੰ ਦਿਖਾਉਂਦੇ ਹਾਂ ਆਖਰਕਾਰ ਮਾਮਲਾ ਕੀ ਹੈ। DAINIKMAIL Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਮੁਰਗੇ ਦੀ ਲੜਾਈ ਕਰ ਰਹੇ ਆ। ਉਹਤੇ ਮੁਕੱਦਮਾ ਤਿੰਨ ਬੰਦਿਆਂ ਨੇ ਦਰਜ ਕੀਤਾ, ਰਾਜਵਿੰਦਰ singh, ਜਗਸੀਰ singh ਤੇ ਗੁਰਜੀਤ singh.
ਹੂੰ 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 ਤੇ ਇਹ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁ- ਮੁਕੱਦਮਾ ਦਰਜ ਕੀਤਾ, ਕੀ ਕਰਵਾ ਰਹੇ ਸੀ ਉਹ?
ਹੈ ਜੀ। ਜਾਨਵਰ ਤੱਕ ਪਰੇਸ਼ਾਨ ਕਰਦੇ ਸੀਗੇ, ਜ਼ੁਲਮ ਦਾ ਪਰਚਾ ਦਿੱਤਾ ਨੇ ਕਰੋੜ ਟਿਕਟ ਦਾ।
ਹੂੰ ਹੂੰ। ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ?
ਹੈ ਜੀ।
ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ?
ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ, ਤੇ ਅਹ, ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਦੱਸੋ, ਸਾਨੂੰ ਨਹੀਂ ਪਤਾ ਕਿੰਨੇ ਕੁ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ, ਤੇ ਮੌਕਾ ਹੀ ਅਹ, ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦਰਜ, ਅਹ, ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਏਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਤਾ ਜੀ।
ਅੱਛਾ, ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰਦੇ ਨੇ।
ਅੱਛਾ, ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਹੁਣ ਇਹ ਜਿਹੜੇ ਤਿੰਨ ਬੰਦੇ ਨੇ ਕਦੇ?
ਜੁਰਮ ਜ਼ਮਾਨਤ ਜੋ ਸੀ ਬਰ ਜ਼ਮਾਨਤ ਰਿਹਾ ਕਰਤਾ ਉਹਨਾਂ ਨੇ।
ਅੱਛਾ, ਬਾਅਦ ਚ ਮੰਨ ਲਿਆ ਕਰ। ਤੇ ਇਹਨਾਂ ਨੂੰ ਹੁਣ ਕੁ- ਕੁੱਕੜਾਂ ਨੂੰ ਫਿਰ ਅਹ, ਕਿੱਥੇ ਰੱਖਿਆ ਗਿਆ?
ਇੱਕ ਕੁੱਕੜ ਆ ਵੀਰ ਜੀ, ਫਿਰ ਕੁੱਕੜਾਂ ਕੀ ਇੱਕ ਕੁੱਕੜ
ਕਿਹੜਾ ਕੁੱਕੜ, ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ। ਸਾਡੀ ਸੂਚਨਾ ਦੇ ਵਿੱਚ ਆਇਆ ਟ੍ਰੈਫਿਕਾਂ ਦੇ ਵਿੱਚ ਇਨਾਮ ਦੇਣੇ, ਉਹ ਸੱਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ ਗਿਆਰਾਂ, ਜਿਹੜੀਆਂ ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਗਿਆਰਾਂ
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜਾਂ 'ਚ ਜਿੱਤ ਜਾ ਉਹਨੂੰ ਟਰੋਫੀ ਦੇਣੀ ਹੈ।
ਇਹ ਨਹੀਂ ਪਤਾ ਦੋ ਕੁੱਕੜ ਸੀ, ਚਾਰ ਸੀ, ਦਸ ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਦਾਂ ਉਹਨੂੰ ਟਰਾਫੀਆਂ ਦੇਣੀਆਂ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਟਰੋਫੀ ਸੀ?
ਨਹੀਂ, ਕੌਸ ਕੋਈ ਨਹੀਂ ਆਇਆ ਸਾਡੇ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ ਇੱਕ ਕਰੋੜ ਹੋ ਸਕਦਾ ਵੀਹ ਹੁਣ ਪੰਜਾਹ ਹੁਣ ਸੌ ਹੋਵੇ ਉੱਥੇ।
ਹਾਂ,
ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਉਹਦੇ ਵਿੱਚ ਹੈ ਵੀ ਇਹ ਅ, ਲੜਾਈ ਕਰਾ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ, ਮੈਨੂੰ ਦੱਸ।